ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਬੜੀ ਖੂਬਸੂਰਤ ਲੋਕੇਸ਼ਨ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸ ਦਈਏ, ਇਹ ਦੋਸਤੋ ਜ਼ਿਲ੍ਹਾ ਭਿਵਾਨੀ, ਤਹਿਸੀਲ ਬਹਿਲ ਦਾ ਪਿੰਡ ਹਰੀਆਵਾਸ ਆ ਤੇ ਪਿੰਡ ਦਾ ਨਾਮ ਵੀ ਹਰੀਆਵਾਸ ਆ ਤੇ ਹੈ ਵੀ ਸਾਰਾ ਹਰਿਆਲੀ ਵਾਲਾ ਦ੍ਰਿਸ਼ ਆ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਦੋਸਤੋ ਪਿੰਡ ਦੇ ਬਾਹਰ-ਬਾਹਰ ਇਹ ਦੋ ਟੋਭੇ ਬਣੇ ਹੋਏ ਆ, ਜਿਨ੍ਹਾਂ ਨੂੰ ਜੋੜ ਜਾਂ ਛੱਪੜ ਵੀ ਕਿਹਾ ਜਾਂਦਾ ਹੈ। ਤੇ ਉਸ ਤੋਂ ਬਾਅਦ ਅੱਗੇ ਦੀ ਲੋਕੇਸ਼ਨ ਦੇ ਵਿੱਚ ਵੀ ਤੁਹਾਨੂੰ ਲੈ ਕੇ ਚੱਲਾਂਗੇ ਦੋਸਤੋ। ਲੋਕੇਸ਼ਨ ਇੰਨੀ ਕੁ ਖੂਬਸੂਰਤ ਆ ਕਿ ਜਦੋਂ ਆਪਾਂ ਵੀਡੀਓ ਵੇਖਦੇ ਹਾਂ ਤਾਂ ਦਿਲ ਕਰਦਾ ਹੈ ਕਿ ਇੱਕ ਵਾਰੀ ਇਸ ਦੇ ਅੰਦਰ ਜਾ ਕੇ ਜ਼ਰੂਰ ਵੇਖੀਏ। ਦੋਸਤੋ, ਇਹ ਪਿੰਡ ਦੇ ਬਾਹਰਲੇ ਪਾਸੇ ਕਈ ਪਿੰਡਾਂ ਦੇ ਵਿੱਚ, ਜਿਵੇਂ ਆਪਾਂ ਪੰਜਾਬ ਦੇ ਵਿੱਚ ਇਹਨੂੰ ਝਿੜੀ ਵੀ ਕਹਿ ਦਿੰਦੇ ਹਾਂ ਤੇ ਰਾਜਸਥਾਨ ਦੇ ਵਿੱਚ ਇਸ ਨੂੰ ਨਰਸਰੀ ਵੀ ਬੋਲਿਆ ਜਾਂਦਾ ਹੈ, ਤੇ ਉਸੇ ਤਰ੍ਹਾਂ ਦੋਸਤੋ ਹਰਿਆਣੇ ਦੇ ਵਿੱਚ ਇਹਨੂੰ ਜੋੜ ਵੀ ਕਹਿ ਦਿੰਦੇ ਆ। ਤੇ ਇਹ ਦੋਸਤੋ ਲਗਭਗ ਪਿੰਡ ਦੀ ਪੰਚਾਇਤੀ ਜ਼ਮੀਨ ਆ ਜਿਹੜੀ ਤਕਰੀਬਨ 100 ਕਿੱਲੇ ਦੇ ਨੇੜੇ ਦੱਸਦੇ ਆ ਪਿੰਡ ਵਾਸੀ। ਤੇ ਇਹ ਦੋਸਤੋ ਉਸ ਦੇ ਵਿਚਾਲ ਦੀ ਰਸਤਾ ਲੰਘਦਾ ਹੈ ਤੇ ਦੋਨੇ ਪਾਸੇ ਜਿਹੜੇ ਰੁੱਖ ਨੇ ਜ਼ਿਆਦਾਤਰ ਕਿੱਕਰ ਦੇ ਦਰਖਤ ਨੇ ਦੋਸਤੋ। ਤੇ ਥੱਲੇ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਹੁਣ ਇਹ ਹਰਿਆ ਘਾਹ ਉੱਗਿਆ ਤੇ ਪਿੰਡ ਵਾਸੀ ਇੱਥੇ ਪਸ਼ੂ ਲੈ ਕੇ ਆਉਂਦੇ ਆ ਤੇ ਸਾਰਾ ਦਿਨ ਪਸ਼ੂ ਆਪਣੀ ਮਰਜ਼ੀ ਦੇ ਨਾਲ ਚਰਦੇ ਆ, ਬੈਠ ਜਾਂਦੇ ਆ ਤੇ ਪਿੰਡ ਵਾਸੀ ਬੈਠ ਕੇ ਮਹਿਫਲ ਲਾਉਂਦੇ ਆ, ਗੱਲਾਂ ਬਾਤਾਂ ਮਾਰਦੇ ਆ। ਇਹ ਤੁਹਾਨੂੰ ਸਾਰਾ ਜਿਹੜਾ ਉੱਪਰ ਦਾ ਅਸੀਂ ਵਿਊ ਦਿਖਾ ਰਹੇ ਆ। ਦੇਖੋ ਕਿੰਨੇ ਦਰਖਤ ਆ ਤੇ ਹਰਿਆ ਭਰਿਆ ਕਿੰਨਾ ਖੂਬਸੂਰਤ ਮਾਹੌਲ ਆ ਇੱਥੋਂ ਦਾ। ਤੇ ਦੋਸਤੋ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਇੱਥੇ ਝਿੜੀ ਦੇ ਵਿੱਚ ਵੀ ਲੈ ਕੇ ਚੱਲਾਂਗੇ ਕਿ ਜਿੱਥੇ ਲੋਕ ਪਸ਼ੂ ਵਗੈਰਾ ਚਰਾ ਰਹੇ ਆ। ਇਹ ਦੋਸਤੋ ਆਪਾਂ ਝਿੜੀ ਦਾ ਜਿਹੜਾ ਅੰਦਰ ਦਾ ਵਿਊ ਦੇਖ ਰਹੇ ਆ। ਤੁਸੀਂ ਦੇਖ ਰਹੇ ਹੋ ਕਿ ਮੱਝਾਂ ਚਰ ਰਹੀਆਂ ਨੇ, ਕਿਉਂਕਿ ਏਰੀਆ ਬਹੁਤ ਜ਼ਿਆਦਾ ਖੁੱਲ੍ਹਾ ਹੈ ਤੇ ਬਹੁਤ ਸਾਰੇ ਇੱਥੇ ਜਿਹੜੇ ਜਾਨਵਰ ਨੇ, ਵੱਖ-ਵੱਖ ਕਿਸਮ ਦੇ ਪੰਛੀ ਨੇ, ਉਹਨਾਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਨੇ। ਤੇ ਦੋਸਤੋ ਬੜਾ ਮਨਮੋਹਕ ਜਿਹੜਾ ਇਸ ਝਿੜੀ ਦਾ ਦ੍ਰਿਸ਼ ਆ, ਇਹ ਪਿੰਡ ਹਰੀਆਵਾਸ ਦਾ ਵਿਊ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਹੇ ਹਾਂ। ਦੇਖੋ ਲੋਕ ਬੈਠੇ ਗੱਲਾਂ ਬਾਤਾਂ ਕਰ ਰਹੇ ਆ ਤੇ ਪਸ਼ੂ ਜਿਹੜੇ ਆਸੇ-ਪਾਸੇ ਚਰ ਰਹੇ ਆ। ਤੇ ਅਸੀਂ ਦੋਸਤੋ ਇੱਥੋਂ ਲੰਘ ਰਹੇ ਸੀ ਤੇ ਸੋਚਿਆ ਕਿ ਇਹ ਕੈਮਰੇ ਦੇ ਵਿੱਚ ਕੈਦ ਕਰਕੇ ਤੇ ਤੁਹਾਡੇ ਸਭ ਨਾਲ ਵੀ ਸਾਂਝੀ ਕਰੀਏ, ਕਿਉਂਕਿ ਦੋਸਤੋ ਸਾਡੀ ਕੋਸ਼ਿਸ਼ ਹੁੰਦੀ ਆ ਕਿ ਵੀਡੀਓ ਇੱਦਾਂ ਦੀ ਦਿਖਾਈ ਜਾਵੇ ਕਿ ਜਿਹੜੀ ਵੇਖ ਕੇ ਇੱਕ ਵਾਰ ਨਜ਼ਾਰਾ ਆ ਜੇ। ਹਰਿਆਣੇ ਦੇ ਅੱਗੇ ਤੁਹਾਨੂੰ ਛੱਪੜ ਦੇ ਆਪਾਂ ਵਿਊ ਵੀ ਦਿਖਾ ਚੁੱਕੇ ਹਾਂ ਤੇ ਇਹ ਹਰਿਆਣੇ ਦੀ ਹੀ ਝਿੜੀ ਆ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦਿਖਾ ਰਹੇ ਹਾਂ। ਤੇ ਇਹ ਇੱਥੋਂ ਦੇ ਪਿੰਡ ਵਾਸੀ ਕਹਿੰਦੇ ਸਾਡਾ ਵੀ ਇੱਕ ਕਲਿੱਪ ਲੈ ਲਓ, ਤੇ ਇਹ ਉਹਨਾਂ ਦਾ ਕਲਿੱਪ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੇ ਇਹ ਸਾਹਮਣੇ ਦੋਸਤੋ ਜਿਹੜਾ ਜੋੜ ਬਣਿਆ, ਪਸ਼ੂ ਆਪਣੀ ਮਰਜ਼ੀ ਨਾਲ ਨਹਾਉਂਦੇ ਆ, ਪਾਣੀ ਪੀਂਦੇ ਆ ਤੇ ਫਿਰ ਚਰਨ ਲੱਗ ਜਾਂਦੇ ਆ। ਤੇ ਬੜਾ ਖੂਬਸੂਰਤ ਮਾਹੌਲ ਆ। ਤੇ ਇੱਥੋਂ ਦੋਸਤੋ ਜਦੋਂ ਜਾਈਦਾ ਤਾਂ ਦਿਲ ਕਰਦਾ ਕਿ ਇਸ ਦੇ ਵਿੱਚ ਹੀ ਘੁੰਮੀ ਜਾਈਏ। ਤੇ ਦੋਸਤੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਕਿ ਇੱਦਾਂ ਦਾ ਖੂਬਸੂਰਤ ਜਿਹੜਾ ਸਬਜੈਕਟ ਤੁਹਾਡੇ ਨਾਲ ਅਸੀਂ ਸਾਂਝਾ ਕਰੀਏ। ਤੇ ਦੋਸਤੋ, ਤੁਸੀਂ ਵੀ ਸਾਡੀਆਂ ਵੀਡੀਓ ਨੂੰ ਅੱਗੇ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਦੇ ਨਾਲ ਵੀ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜਾ ਆਪਣਾ ਪੇਜ ਆ ਉਸ ਦੀ ਵੱਧ ਤੋਂ ਵੱਧ ਜਿਹੜੀ ਗਰੋਥ ਹੋ ਸਕੇ ਤੇ ਵੱਧ ਤੋਂ ਵੱਧ ਜਿਹੜੇ ਦੋਸਤ ਮਿੱਤਰ ਨੇ ਉਹ ਆਪਣੀਆਂ ਵੀਡੀਓ ਦਾ ਆਨੰਦ ਮਾਣ ਸਕਣ। ਦੋਸਤੋ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਦੋਸਤੋ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਇੱਦਾਂ ਦੀਆਂ ਜਿਹੜੀਆਂ ਵੀਡੀਓ ਨੇ ਉਹ ਕਦੇ-ਕਦੇ ਹੀ ਮਿਲਦੀਆਂ ਨੇ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਦੂਸਰੇ ਦਰਸ਼ਕ ਵੀ ਇਸ ਦਾ ਵਿਊ ਦਾ ਆਨੰਦ ਮਾਣ ਲੈਣ।